ਗੱਲ ਸਮੇਂ ਦੀ ਕਰਾ ਦੇ ਫਿਰ, ਇੱਕ ਪਾਸੇ ਅੰਬਾ ਤੇ ਦੂਜੇ ਪਾਸੇ ਨਿੱਕੂ ਕਲਿਆਣ ਹੈ, ਨਿੱਕੂ ਕਲਿਆਣ ਤੇ ਦੂਜੇ ਪਾਸੇ ਕਹਿੰਦੇ
ਹਰਮਨ ਬੁਲਟ ਕਹਿੰਦੇ ਕਬੱਡੀ ਪਾ ਰਹੇ ਨੇ ਵੀਰੋ। ਚਾਰ ਖਿਡਾਰੀ ਤਿਆਰ ਨੇ। ਰੁਪਿੰਦਰ ਜਲਾਲ ਜੀ ਦਾ ਧੰਨਵਾਦ ਆ, ਛੋਟੇ ਵੀਰ ਨੂੰ ਨਾਲ ਦੀ ਨਾਲ ਪਿਆਰ ਬਖਸ਼ ਰਿਹਾ। ਲਓ ਸਾਹਮਣੇ ਰੇਡ ਪਾਈ ਹੋਈ ਆ। ਹੁਣ ਬਣੀ ਕਿਸਾਨ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਮੇਰੇ ਯਾਰ ਜੋੜੀਆਂ, ਹੁਣ ਬਣੀਆਂ। ਹਰਮਨ ਬੁਲਟ। ਚੱਸ ਮਿੱਤਰਾ, ਪਨਗੋਟੇ ਚੋਂ ਇਕੱਠਾ ਵੇ ਪੰਜਾਬ ਹੋ ਗਿਆ। ਉਹ ਰਾਜੇ ਖੇਲੇ ਕੰਮ ਜਿੰਦਾਬਾਦ ਹੋ ਗਿਆ, ਉਹ ਰਾਜੇ ਖੇਲੇ ਕੰਮ ਜਿੰਦਾਬਾਦ ਹੋ ਗਿਆ। ਅੰਬਾ ਸਿਰਸੰਗੀਆ ਰੇਡ ਪਾਉਣ ਦੇ ਵਾਸਤੇ ਵਧਿਆ ਹੋਇਆ। 30 ਸਕਿੰਟਾਂ ਦੀ ਕਬੱਡੀ ਆ, ਠੱਠੀਆਂ ਦਾ ਹੀਰਾ ਪਹਿਲਵਾਨ।
ਸੱਚੇ ਪਾਤਸ਼ਾਹ ਮਿਹਰ ਕਰੇ। ਲਓ ਹਰਮਨ ਬੁਲਟ, ਕਬੱਡੀ, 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 ਕਬੱਡੀ। ਆ ਪਨਗੋਟੇ ਮਾੜਾ ਮੋਟਾ ਨਾ ਹਿੱਲ ਜੁਲ ਕਰ ਲਓ ਫਿਰ। ਇਹ ਆਓ ਆ ਨਹੀਂ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਬੁਲਟ, ਬੁਲਟ ਕਈ ਵਾਰੀ ਹੋ ਜਾਂਦਾ ਹੈ। ਰਾਏਪੁਰ ਦੇ ਵਿੱਚ ਵੱਡਾ ਮੇਲਾ ਹੋਣਾ ਹੈ ਔਰ ਰਾਂਝਾ ਜੀ ਸਪੋਰਟਸ ਕਲੱਬ ਵੱਲੋਂ ਵੱਡਾ ਖੇਡ ਮੇਲਾ ਬਾਬਾ ਜਸਕਰਨ ਸ਼ਾਹ ਜੀ। ਹਾਂ, ਦੂਜੇ ਪਾਸੇ, ਇੱਕ ਪਾਸੇ ਲਵਲੀ ਔਰ ਦੂਜੇ ਪਾਸੇ ਕਹਿੰਦੇ ਸਾਂਭਾ, ਸਾਂਭਾ ਮਾਰ ਹੁਜਕਾ ਵੀ ਨੌਜਵਾਨ ਹੈ, ਪਰ ਖੁਸ਼ ਹੈ ਸੰਗਤ, ਖੁਸ਼ ਹੈ। ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ। ਮਹਿਮਦ ਵਾਲੀਆ ਜੋਤਾ ਕਬੱਡੀ ਪਾ ਰਿਹਾ ਹੈ। ਡੱਗੋ ਰਮਾਣੇ ਵਾਲਾ ਸ਼ਰਮਾ ਕਰਦਾ ਕੋਸ਼ਿਸ਼। ਡੱਗੋ ਰਮਾਣਾ ਪਿੰਡ ਹੈ ਇਹਦਾ। ਮੇਜਰ ਬਰਾੜ ਤੇ ਲੰਡੇਕੇ ਵਾਲਾ ਕਰਮਪਾਲ ਕਹਿੰਦੇ ਵੀ ਵੱਡੀ ਗੱਡੀ ਦਾ ਮਾਨ ਸਨਮਾਨ ਬਖਸ਼ਾਂਗੇ। ਇੱਕ ਪਾਸੇ ਲਵਲੀ ਔਰ ਦੂਜੇ ਪਾਸੇ ਅੰਬਾ, ਅੰਬਾ ਤੇ ਲਵਲੀ ਹੀਰਿਆ। ਲੋਕੇ ਮੈਦਾਨ ਦੇ ਵਿੱਚ ਖੇਡੀ ਜਾ ਰਹੀ ਹੈ। ਹਰਮਨ ਘੋਲੀ ਵਾਲਿਆ, ਜੇ ਹਰਮਨ ਬੁਲਟ ਨੂੰ ਫੜ ਗਿਆ ਨਾ ਤੇ ਦੁਨੀਆ ਦੇ ਵਿੱਚ ਗੱਲ ਹੋ ਜਾਣੀ ਹੈ ਵੀ ਅੱਜ ਸੀਪ ਲੱਗ ਗਈ ਹੈ, ਹਰਮਨ ਨੇ ਹਰਮਨ ਨੂੰ ਫੜ ਲਿਆ। ਆਓ ਸਾਹਮਣੇ ਪੈਂਦੀ ਹੋਈ ਡਬਲ ਟੱਚ ਦਾ ਇਸ਼ਾਰਾ ਹੈ ਇਸ ਵੇਲੇ ਪੁਆਇੰਟ ਦਾ। ਸੰਗਲ ਫੜਨ ਨੂੰ ਫਿਰਦਾ ਹੈ। ਅੰਬੇ ਦੇ ਨਾਲ ਦੇ ਕਹਿੰਦੇ ਬੱਛਾ ਦਾ ਅਸੀਂ ਆਪੇ ਹੀ ਚੱਕ ਕੇ ਲੈ ਜਾਵਾਂਗੇ, ਪਰ ਗੱਲ ਸਮੇਂ ਦੀ ਹੈ। ਆਓ ਸਾਹਮਣੇ ਪੈਂਦੀ ਹੋਈ ਰੇਡ, ਇੱਕ ਪਾਸੇ ਮੋਨੂ ਔਰ ਦੂਜੇ ਪਾਸੇ ਅੰਬਾ।
ਹਰਰਾਏਪੁਰ ਵਿਖੇ 29 ਤੇ 30 ਨਵੰਬਰ ਨੂੰ ਵੱਡਾ ਮੈਚ ਹੋਣਾ ਹੈ। 29 ਤਰੀਕ ਨੂੰ ਮੇਰੇ ਵੀਰੋ ਨਰੋਲ ਪਿੰਡ ਵਾਰ ਦੇ ਮੈਚ ਤੇ 30 ਤਰੀਕ ਨੂੰ 8 ਆਰਓ ਦੀਆਂ ਟੀਮਾਂ, ਜਿੱਥੇ ਬੈਸਟਾਂ ਨੂੰ ਮੋਟਰਸਾਈਕਲ ਤੇ ਰੇਡਾਂ ਤੇ ਜੱਫਿਆਂ ਦੇ ਵੀ ਮੋਟਰਸਾਈਕਲ ਲੱਗਣੇ ਆ। ਆਓ ਸਾਹਮਣੇ ਖੇਡ ਮੈਦਾਨ ਅੰਦਰ ਕਬੱਡੀ, ਕਬੱਡੀ।
ਇਹ ਰੌਲਾ ਪੈ ਗਿਆ ਪੁਆਇੰਟ ਦਾ।
18 ਨਵੰਬਰ ਨੂੰ ਚਾਰ ਕਲੱਬਾਂ ਹੋਣਗੀਆਂ ਪਰਿੰਗੜੀ ਦੇ ਵਿੱਚ। ਇੱਕ 22 ਮਾਰਚ ਨੂੰ ਮੈਚ ਹੋਏਗਾ ਔਰ ਕਹਿੰਦੇ ਭਲਵਾਨ ਜੀ, ਭਲਵਾਨ ਜੀ, ਭਲਵਾਨ ਜੀ, ਭਲਵਾਨ ਜੀ ਆ ਗਏ। ਆਹ ਭਲਵਾਨ ਜੀ ਆ ਗਏ। ਆਹ ਭਲਵਾਨ ਜੀ ਆ ਗਏ। ਅੰਬਾ, ਅੰਬਾ ਤੇ ਨਿੱਕੂ ਕਲਿਆਣ ਹੈ। ਉਹ ਇਹਦਾ ਬਾਕੀ ਹੈ ਥੋੜਾ ਸਮਾਂ ਕਹਿੰਦੇ ਇਸ ਮੈਚ ਦਾ ਮੇਰੇ ਪੰਜਾਬੀ ਵੀਰੋ, ਉਹ ਬਾਕੀ ਬੜਾ ਸਿਰੇ ਦਾ ਮੈਚ ਆ। ਲਓ ਪੈਂਦੀ ਹੋਈ ਰੇਡ, ਟੱਕੋ ਵਾਲਾ ਸ਼ਰਮਾ ਔਰ ਦੂਜੇ ਪਾਸੇ ਹਰਮਨ ਬੁਲਟ।
ਗਿਆ ਜੋਤਾ ਮਹਿਮ ਦਲ ਗਿਆ।
ਕਬੱਡੀ ਦਾ ਲਹਿੰਦੇ ਪੰਜਾਬ ਹੀ ਖੇਡ ਆਇਆ, ਖੇਡਿਆ ਕਹਿੰਦੇ ਕੈਨੇਡਾ ਦੇ ਮੈਦਾਨਾਂ ਵਿੱਚ, ਨਾ ਭੱਜਦਾ ਨਾ ਭੱਜਣ ਦਿੰਦਾ, ਪੈਰ ਭੁੰਜੇ ਨਹੀਂ ਲੱਗਣ ਦਿੰਦਾ, ਗੱਭਰੂ ਦਾ ਕੋਈ ਜੋੜ ਨਹੀਂ, ਰਾਜੇ ਖੇਲੇ ਦੁਨੀਆ ਜਾਣਦੀ ਨਾ ਦੱਸ।
ਦੁਨੀਆ ਕਹਿੰਦੀ ਹੈ, ਇੱਕ ਪਾਸੇ ਗੋਪੀ ਤੇ ਦੂਜੇ ਜੀਵਨ ਕਹਿੰਦੇ ਸਾਬਾ, ਇਧਰ ਕਹਿੰਦੇ ਹਰਮਨ। ਮੇਰੇ ਵੀਰੋ, ਕਬੱਡੀਆਂ ਪਾਉਣੋਂ ਨਹੀਂ ਥੱਕਦਾ। ਜਹਾਜ਼ ਕਹਿੰਦੇ ਹਜੇ ਥੋੜਾ ਦਿਨ ਪਹਿਲਾਂ ਹੀ ਲੈਂਡ ਹੋਇਆ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਫਿਟਨੈਸ ਆ ਜਾਵੇਗੀ। ਕਹਿੰਦੇ ਚੰਗੀ ਸੋਚ ਸੋਚੀ ਹੈ ਸਾਡੇ ਪ੍ਰਬੰਧਕ ਵੀਰਾਂ ਨੇ, ਗਿੱਲ ਡੇਅਰੀ ਫਾਰਮ ਵਾਲਿਆਂ ਨੇ, ਵੀ ਮੁੰਡਿਆਂ ਨੂੰ ਗਾਵਾਂ ਦੇਵਾਂਗੇ, ਮੁੰਡੇ ਦੁੱਧ ਪਾਣੀ ਪੀਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼ੰਕਰ ਵੇਖ ਰਿਹਾ ਵੀ ਅੱਜ ਕਿਹੋ ਜਿਹੀ ਖੇਡ ਖੇਡੀ ਜਾ ਰਹੀ ਹੈ। ਬਹੁਤ ਚੋਟੀ ਦਾ ਮੁਕਾਬਲਾ ਮੇਰੇ ਵੀਰੋ, ਬਾਬਾ ਨਾਗਾ ਜੀ ਦੇ ਸਥਾਨ ਤੇ ਬੜਾ ਚੋਟੀ ਦਾ ਸ਼ੋਅ ਮੈਚ ਹੈ, ਦੁਨੀਆ ਆਨੰਦ ਮਾਣਦੀ ਹੈ। ਇਸ ਵੇਲੇ ਅੰਬੇ ਦੀ ਰੇਡ ਤੇ ਦੂਜੇ ਪਾਸੇ ਮੋਨੂ ਸਿੰਧੜਾ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਸ਼ੰਕਰ ਸੰਧਵਾਂ ਵਾਲਾ। ਸੰਧ ਪਿੰਡ, ਸੰਧਵਾਂ ਪਿੰਡ, ਸੰਧਵਾਂ ਪਿੰਡ ਔਰ ਦੂਜੇ ਪਾਸੇ ਟੱਕੋ ਰਮਾਣਾ ਆਹ ਫਰੀਦਕੋਟ ਤੇ ਕਹਿੰਦੇ ਗੁਰਦਾਸਪੁਰ ਦੀ ਟੱਕਰ, ਫਰੀਦਕੋਟ ਤੇ ਗੁਰਦਾਸਪੁਰ ਦੀ ਟੱਕਰ, ਚੱਲ ਗਿਆ ਚੱਕਰ, ਫਰੀਦਕੋਟ ਤੇ ਗੁਰਦਾਸਪੁਰ ਦੀ ਟੱਕਰ ਜਵਾਨ ਵਾਲਿਆ। ਇਹਨੂੰ ਤਾਂਹੀਓਂ ਜਹਾਜ਼ ਕਹਿੰਦੇ ਐ। ਜੇ ਆ ਟੱਕਰ, ਇੱਕ ਦਾ ਚਿਹਰਾ ਜਿਹੜਾ ਹੈ ਉਹ ਮੇਰੇ ਵੀਰੋ ਜਿਵੇਂ ਐਨ ਕਹਿੰਦੇ ਖਿੜਿਆ ਪਿਆ ਹੈ, ਸਾਰੇ ਖਿੜੇ ਪਏ ਨੇ ਵੀ ਬੜਾ ਚੋਟੀ ਦਾ ਮੈਚ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ ਹੈ। ਅੰਬੇ ਦੀ ਪਈ ਹੋਈ ਰੇਡ, ਚਾਰ ਨੇ, ਚਾਰਾਂ ਦੇ ਵਿੱਚੋਂ ਹੁਣ ਵੇਖਦਾ ਵੀ ਪੁਆਇੰਟ ਜਿਹੜਾ ਹੈ, ਪੁਆਇੰਟ ਕਿਹਦਾ ਜੀ? ਪੁਆਇੰਟ। ਕਬੱਡੀ ਵੱਖਰਾ ਨਾਮ ਹੈ ਇਸ ਵੇਲੇ ਨੌਜਵਾਨ ਖਿਡਾਰੀ ਦਾ। ਕੋਈ ਸਮਾਂ ਸੀ ਜਦੋਂ ਬੁਲਟਾਂ ਵਾਲੇ ਜਾਂਦੇ ਸੀ ਤੇ ਲੋਕੀ ਗੱਲਾਂ ਕਰਦੇ ਸੀ ਵੀ ਆਹ ਜਾਂਦੇ ਇੱਜ਼ਤਾਂ ਦੇ ਰਖਵਾਲੇ, ਪਰ ਹੁਣ ਜਿਹੜੀ ਕਹਿੰਦੇ ਹੁੰਦੇ ਵੀ ਦਿਸ਼ਾ ਧਰਤੀ ਤੇ ਮਿਹਰ ਭਰਿਆ ਹੱਥ ਰੱਖਣ, ਇੱਥੋਂ ਦੀਆਂ ਫਸਲਾਂ ਤੇ, ਇੱਥੋਂ ਦੀਆਂ ਨਸਲਾਂ ਤੇ। ਲੈ ਵੀ ਠੱਠੀਆਂ ਵਾਲਿਆ, ਐਨ ਚੋਟੀ ਦਾ ਮੈਚ ਹੈ। ਠੱਠੀਆਂ ਵਾਲੇ ਨੇ ਭਲਵਾਨੀ ਵੀ ਕੀਤੀ ਹੈ ਔਰ ਠੱਠੀਆਂ ਵਾਲੇ ਨੇ ਕਹਿੰਦੇ ਸ਼ੇਰੇ ਨੇ ਕਬੱਡੀ ਵੀ ਤਕੜੀ ਖੇਡੀ, ਪਰ ਅੰਬਾ ਇਹ ਕਹਿੰਦੇ ਲਹਿੰਦੇ
ਹਾਂ, ਟਾਈਮ 23 ਤੇ 17, 17 ਸੁਰ ਸਿੰਘ ਤੇ 23 ਫਰੰਦੀਪੁਰ ਦੇ।
ਜਿਹੜਾ ਮੈਚ ਹੈ, ਟੱਕਰ ਲੈ ਵੀ ਕਾਲੀਆਂ ਦਾ ਸ਼ੇਰ ਦੀ ਕਹਾਣੀ ਇਸ ਨੌਜਵਾਨ ਅੰਬੇ ਦੀ।
ਲਓ, 17-23 ਦੀ ਕਹਿੰਦੇ ਟੱਕਰ ਚੱਲ ਰਹੀ ਮੇਰੇ ਮਿੱਤਰ, ਹਾਫ ਦਾ ਵਾਟਰ ਬ੍ਰੇਕ ਤੇ ਹਾਫ ਦੇ ਬਾਅਦ ਅੰਬੇ ਦੀ ਪਈ ਹੋਈ। ਆਉਣ ਗਿਆ ਬੁਲਟ ਖੀਰਾ ਵਰਗਾ, ਇਹ ਗੱਗੀ ਦੇ ਪਿੰਡ ਦਾ ਮੇਰੇ ਮਿੱਤਰੋ। ਗੱਲਾਂ ਸ਼ੁਰਲੀ ਦੀਆਂ, ਗੱਲਾਂ ਧਾਰੀ ਦੀਆਂ, ਸਾਹਮਣੇ ਚਾਰ ਨੇ, ਮੁੰਡਾ ਫਰੀਦਕੋਟ ਗਿਆ, ਪਰਾਂ ਫਿਰੋਜ਼ਪੁਰ ਗਿਆ, ਚਿਰਾਗ ਦੀਨ, ਮਈਆਂ ਵਾਲਾ ਕਲਾਂ ਪਿੰਡ, ਟਰੱਕਾਂ ਦੇ ਨਾਲ ਮਸ਼ਹੂਰ। ਅੱਲਾਹੂ ਦਾ ਆਵਾਜ਼ਾ ਆਵੇ, ਕੁੱਲੀ ਨਹੀਂ ਗਿਆ, ਅੰਬਾ ਛਾ ਗਿਆ, ਅੰਬਾ ਆ ਗਿਆ। ਰੁਪਿੰਦਰ ਜਲਾਲ ਜੀ ਗੱਲ ਕਰਨਗੇ।
ਆ ਗਿਆ ਅੰਬਾ ਤੇ ਛਾ ਗਿਆ ਅੰਬਾ। ਇਹ ਗੱਲ ਹੋਈ ਹੈ ਜਿਵੇਂ ਉਹ ਕਹਿੰਦਾ ਵੀ ਆ ਗਿਆ ਹੀਰਾ ਤੇ ਛਾ ਗਿਆ ਹੀਰਾ। ਅੱਜ ਕਹਿੰਦੇ, ਅੱਜ ਕਬੱਡੀ ਦੇ ਵਿੱਚ ਚੱਲਦਾ ਆ ਗਿਆ ਅੰਬਾ ਤੇ ਛਾ ਗਿਆ ਹੀਰਾ। ਮੇਰੇ ਵੀਰੋ, ਗਿੱਲ ਡੇਅਰੀ ਫਾਰਮ ਪਨਗੋਟੇ ਵੱਲੋਂ ਇਹ ਮਾਨ ਸਨਮਾਨ ਸਵਰਗੀ ਸੁਰਮੁਖ ਸਿੰਘ ਜੀ ਗਿੱਲ, ਉਹਨਾਂ ਦਾ ਪਰਿਵਾਰ, ਸੁਖਦੇਵ ਸਿੰਘ ਜੀ ਗਿੱਲ, ਮਨਵੀਰ ਆਸਟ੍ਰੇਲੀਆ, ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ। ਪਰ ਫੜੀਏ, ਆਓ ਸਾਹਮਣੇ ਅੱਜ ਡਬਲ ਡਬਲ ਪਾਈ ਜਾਂਦਾ ਜਲਾਲ ਵਾਲਿਆ ਕਾਲਿਆ, ਵੇਖ ਲੈ ਮੇਲਾ, ਰੌਣਕ ਮੇਲਾ ਆ ਪਨਗੋਟੇ ਦੀ ਧਰਤੀ ਦਾ। ਇਹ ਨਿੱਤ ਨਹੀਂ ਮਾਵਾਂ ਜੰਮਦੀਆਂ। ਗੋਪੀ ਤੇ ਸੁਖਮਨ ਦੇ ਸ਼ੋਅ ਮੈਚ ਨੇ ਅੱਜ ਕਬੱਡੀ ਮਾਝੇ ਦੀ ਇੱਥੇ ਲਿਆ ਕੇ ਖੜੀ ਕਰ ਦਿੱਤੀ ਹੈ। ਇੱਕੋ ਸ਼ੋਅ ਮੈਚ ਤੋਂ ਗੱਲ ਸਟਾਰਟ ਹੋਈ, ਅੱਜ ਦੁਨੀਆ ਦੇ ਵਿੱਚ ਨਾਮ। ਆਓ ਹਰਮਨ ਬੁਲਟ ਇਸ ਵੇਲੇ ਖੇਡ ਮੈਦਾਨ ਅੰਦਰ। ਬੇਨਤੀ ਹੈ, ਜਦੋਂ ਅਸੀਂ ਛੋਟੇ ਹੁੰਦੇ ਸੀ, ਅਸੀਂ ਵੀ ਲੇਜ਼ਰ ਦੇ ਨਾਲ ਬੜੇ ਪੰਗੇ ਲੈਂਦੇ ਰਹੇ ਹਾਂ। ਬਾਹਰੋਂ ਕੋਈ ਛੋਟਾ ਵੀਰ ਸਾਡਾ ਭਰਾ ਉਹ ਲੇਜ਼ਰ ਮਾਰ ਰਿਹਾ, ਲਾਲ ਰੰਗ ਦਾ ਬਿੰਦੂ ਜਿਹਾ ਆਉਂਦਾ ਹੈ, ਸੋ ਪਲੀਜ਼ ਉਹ ਨਾਮ
ਵੱਡਾ ਘਾਟਾ ਪਿਆ ਜੋਤੇ ਸਭਰਾਵਾਂ ਦਾ ਵੀ ਇਸ ਸਾਲ ਮੇਰੇ ਵੀਰੋ ਸਦਾ ਲਈ ਅਲਵਿਦਾ ਆ ਗਏ ਨੇ, ਪਰ ਉਹਨਾਂ ਦੇ ਕਾਰਨਾਮੇ, ਉਹਨਾਂ ਦੀ ਖੇਡੀ ਹੋਈ ਕਬੱਡੀ ਭਲਵਾਨਾਂ ਦੀ, ਅੱਜ ਵੀ ਉਹਨਾਂ ਦਾ ਮੇਰੇ ਵੀਰੋ ਨਾਮ ਬੋਲਿਆ ਜਾਂਦਾ। ਡੱਗੋ ਰਮਾਣੇ ਵਾਲਾ ਔਰ ਦੂਜੇ ਪਾਸੇ ਮਹਿਮਦ ਵਾਲੀਆ, ਡੱਗੋ ਰਮਾਣੇ ਵਾਲਾ ਦੇ।